ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class ਚੌਵੀ ਵਿੱਚ। ਦੋਸਤੋ, ਅੱਜ ਆਪਣੀ ਨਵੀਂ ਕਲਾਸ ਹੈ, ਉਹ ਹੈ ਜੀ ਕਰੰਟ ਅਫੇਅਰ ਦੀ, ਪੰਜਾਬ ਦੇ ਕਰੰਟ ਅਫੇਅਰ ਜਿਵੇਂ ਆਪਾਂ ਕਰ ਰਹੇ ਹਾਂ। ਇਸ ਤੋਂ ਪਹਿਲਾਂ ਵੀ ਆਪਾਂ ਤਿੰਨ ਚਾਰ ਕਲਾਸਾਂ ਲਗਾ ਚੁੱਕੇ ਹਾਂ ਤੇ ਅੱਜ ਆਪਾਂ ਅੱਜ ਆ ਚੁੱਕੇ ਹਾਂ ਵੀ ਕਰੰਟ ਅਫੇਅਰ ਦੇ ਵੈਰੀ ਵੈਰੀ ਇੰਪੋਰਟੈਂਟ ਪੰਜਾਬ ਸਰਕਾਰ ਨਾਲ ਸੰਬੰਧਿਤ, ਯਾਨੀ ਕਿ ਚੁਰਾਸੀਵੇਂ ਕੁਐਸਚਨ ਤੇ ਆਪਾਂ ਅੱਜ ਆ ਚੁੱਕੇ ਹਾਂ। ਅੱਜ ਕਰਾਂਗੇ ਲੇਟੈਸਟ ਜਿਹੜੇ ਪਿਛਲੇ ਦਸ ਪੰਦਰਾਂ ਦਿਨਾਂ ਦੇ ਇੰਪੋਰਟੈਂਟ ਕਰੰਟ ਅਫੇਅਰ ਨੇ, ਉਹ ਆਪਾਂ ਇਸ ਵੀਡੀਓ ਵਿੱਚ ਕਰਾਂਗੇ, ਤਾਂ ਵੀ ਚੈਨਲ ਤੇ ਬਣੇ ਰਹੋ। ਤੇ ਇੱਕ ਗੱਲ ਹੋਰ, ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦੇਣਾ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਉਹ ਸਭ ਤੋਂ ਪਹਿਲਾਂ ਮਿਲ ਸਕੂਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਆਪਾਂ ਨੇ ਜੋ ਆਪਣਾ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਪੱਚੀ ਵਿੱਚ ਜਿੰਨੀ ਵੀ ਸ਼ਿਫਟਾਂ ਵਿੱਚ ਜਿਹੜੇ ਪੋਲਿਟੀ ਦੇ ਜਿੰਨੇ ਵੀ ਪੀ ਵਾਈ ਕੁਐਸਚਨ ਆਏ ਸਨ, ਉਹਨਾਂ ਦੀ ਆਪਾਂ ਸੀਰੀਜ਼ ਚਲਾਈ ਹੋਈ ਹੈ। ਉਹਦੇ ਵੀ ਆਪਾਂ ਤਿੰਨ ਚਾਰ ਕਲਾਸਾਂ ਉਹਦੀਆਂ ਕਰ ਚੁੱਕੇ ਹਾਂ। ਅੱਜ ਇੱਕ ਹੋਰ ਨਵੀਂ ਕਲਾਸ ਕਰਾਵਾਂਗੇ, ਜਿਹਦੇ ਵਿੱਚ ਕੀ ਹੈ, ਸ਼ਾਇਦ ਆਪਣੇ ਅੱਜ ਪੋਲਿਟੀ ਦੇ ਪੀ ਵਾਈ ਕਿਊ ਸਾਰੇ ਕੰਪਲੀਟ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਨਵਾਂ ਸਬਜੈਕਟ ਆਪਾਂ ਫਿਰ ਸਟਾਰਟ ਕਰਾਂਗੇ। ਤਾਂ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ। ਠੀਕ ਹੈ ਜੀ, ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ ਆਪਾਂ। ਆਪਣਾ ਕੁਐਸਚਨ ਹੈ ਜੀ, ਕੇਂਦਰ ਸਰਕਾਰ ਨੇ ਫਿਰੋਜ਼ਪੁਰ ਤੋਂ ਪੱਟੀ ਤੱਕ ਕਿੰਨੇ ਕਿਲੋਮੀਟਰ ਲੰਬੇ ਰੇਲਵੇ ਟਰੈਕ ਦੇ ਨਿਰਮਾਣ ਨੂੰ ਮਨਜ਼ੂਰੀ ਦਿੱਤੀ ਹੈ? ਆਪਣੇ ਕੋਲੇ ਆਪਸ਼ਨ ਹੈ ਜੀ ਪੱਚੀ ਕਿਲੋਮੀਟਰ, ਪੱਚੀ ਪੁਆਇੰਟ ਸੱਤ ਕਿਲੋਮੀਟਰ, ਚੌਵੀ ਪੁਆਇੰਟ ਤਿੰਨ ਕਿਲੋਮੀਟਰ ਜਾਂ ਤੇਈ ਕਿਲੋਮੀਟਰ। ਤਾਂ ਇਹਦਾ ਕਰੈਕਟ ਆਨਸਰ ਹੋ ਜਾਊਗਾ ਜੀ ਆਪਣਾ ਆਪਸ਼ਨ ਬੀ, ਪੱਚੀ ਪੁਆਇੰਟ ਸੱਤ ਕਿਲੋਮੀਟਰ ਨੂੰ ਕੀ ਹੈ ਮਨਜ਼ੂਰੀ ਦਿੱਤੀ ਗਈ ਹੈ। ਇਹਦੀ ਜਿਹੜੀ ਡਿਟੇਲ ਹੈ ਆਪਾਂ ਅੱਗੇ ਦੇਖ ਲੈਂਦੇ ਹਾਂ। ਕੇਂਦਰ ਸਰਕਾਰ ਵੱਲੋਂ ਫਿਰੋਜ਼ਪੁਰ ਤੋਂ ਪੱਟੀ ਤੱਕ ਪੱਚੀ ਪੁਆਇੰਟ ਸੱਤ ਕਿਲੋਮੀਟਰ ਲੰਬੇ ਰੇਲਵੇ ਟਰੈਕ ਦੇ ਨਿਰਮਾਣ ਨੂੰ ਮਨਜ਼ੂਰੀ ਦਿੱਤੀ। ਚੰਡੀਗੜ੍ਹ ਵਿਖੇ ਇਹ ਜਾਣਕਾਰੀ ਕੇਂਦਰੀ ਰਾਜ ਮੰਤਰੀ ਯਾਨੀ ਕਿ ਰਵਨੀਤ ਸਿੰਘ ਬਿੱਟੂ ਨੇ ਦਿੱਤੀ ਤੇ ਕਿਹਾ ਕਿ ਇਸ ਤੇ ਸੱਤ ਸੌ ਚੌਂਹਠ ਕਰੋੜ ਰੁਪਏ ਖਰਚ ਕੀਤੇ ਜਾਣਗੇ। ਇਸ ਲਈ ਫਿਰੋਜ਼ਪੁਰ ਜ਼ਿਲ੍ਹੇ ਦੇ ਚਾਰ ਅਤੇ ਤਰਨਤਾਰਨ ਦੇ ਅੱਠ ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਗਈ ਹੈ। ਠੀਕ ਹੈ ਜੀ, ਆਪਣਾ ਪਹਿਲਾ ਕੁਐਸਚਨ ਸੀ, ਪਹਿਲਾ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਸੀ। ਠੀਕ ਹੈ, ਨੋਟ ਕਰ ਲੈਣਾ। ਹਾਂਜੀ, ਅੱਗੇ ਚੱਲਦੇ ਹਾਂ। ਪੰਜਾਬ ਵਿੱਚ ਕਿੱਥੇ ਕੇਂਦਰ ਸਰਕਾਰ ਵੱਲੋਂ ਨਸ਼ਾ ਮੁਕਤ ਭਾਰਤ ਅਭਿਆਨ ਦੀ ਪੰਜਵੀਂ ਵਰ੍ਹੇਗੰਢ ਮਨਾਈ ਗਈ? ਆਪਸ਼ਨ ਹੈ ਜੀ ਆਪਣੇ ਕੋਲੇ ਬਠਿੰਡਾ, ਅੰਮ੍ਰਿਤਸਰ, ਜਲੰਧਰ ਜਾਂ ਚੰਡੀਗੜ੍ਹ। ਤਾਂ ਸਹੀ ਉੱਤਰ ਹੋ ਜੂਗਾ ਜੀ ਆਪਣਾ ਆਪਸ਼ਨ ਬੀ, ਅੰਮ੍ਰਿਤਸਰ ਵਿੱਚ ਇਹ ਆਯੋਜਨ ਕੀਤਾ ਗਿਆ। ਤੇ ਇਹਦੀ ਜਿਹੜੀ ਡਿਟੇਲ ਆਪਾਂ ਅੱਗੇ ਦੇਖ ਲੈਂਦੇ ਹਾਂ।
ਅੰਮ੍ਰਿਤਸਰ ਵਿੱਚ ਕੇਂਦਰ ਸਰਕਾਰ ਵੱਲੋਂ ਨਸ਼ਾ ਮੁਕਤ ਭਾਰਤ ਅਭਿਆਨ ਦੀ ਪੰਜਵੀਂ ਵਰ੍ਹੇਗੰਢ ਮਨਾਈ ਗਈ, ਜਿਸ ਵਿੱਚ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਅਤੇ ਕੇਂਦਰੀ ਮੰਤਰੀ ਡਾਕਟਰ ਵਰਿੰਦਰ ਸਿੰਘ ਨੇ ਸ਼ਿਰਕਤ ਸ਼ਿਰਕਤ ਕੀਤੀ, ਯਾਨੀ ਕਿ ਇਹ ਸ਼ਾਮਲ ਹੋਏ ਸਨ ਬਈ। ਠੀਕ ਹੈ ਜੀ। ਹਾਂਜੀ, ਅਗਲਾ ਦੇਖ ਲੈਂਦੇ ਆਪਾਂ। ਹਾਲ ਹੀ ਵਿੱਚ ਪੰਜਾਬ ਦੇ ਮਸ਼ਹੂਰ ਅਗਰਵਾਲ ਢਾਬੇ ਤੇ ਜੀਐਸਟੀ ਨੇ ਛਾਪਾ ਮਾਰਿਆ, ਤੇ ਇਹ ਕਿੱਥੇ ਹੈ? ਮਸ਼ਹੂਰ ਢਾਬਾ ਜਿਹੜਾ ਅਗਰਵਾਲ ਢਾਬਾ, ਇਹ ਕਿੱਥੇ ਹੈ ਬਈ? ਆਪਸ਼ਨ ਹੈ ਜੀ ਆਪਣੇ ਕੋਲੇ ਮੋਹਾਲੀ, ਲੁਧਿਆਣਾ, ਮਲੇਰਕੋਟਲਾ ਜਾਂ ਜਲੰਧਰ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਡੀ, ਜਲੰਧਰ ਵਿਖੇ ਇਹ ਮੌਜੂਦ ਹੈ ਮਸ਼ਹੂਰ ਢਾਬਾ ਅਗਰਵਾਲ, ਜਿੱਥੇ ਕੀ ਹੈ ਜੀਐਸਟੀ ਨੇ ਛਾਪਾ ਮਾਰਿਆ ਹੈ। ਓਕੇ, ਹਾਂਜੀ, ਨੈਕਸਟ। ਤਰਨ ਤਾਰਨ ਤੋਂ ਆਪ ਦੇ ਵਿਧਾਇਕ ਚੁਣੇ ਗਏ ਹਰਮੀਤ ਸਿੰਘ ਸੰਧੂ ਨੂੰ ਕਿਸ ਨੇ ਸਹੁੰ ਚੁਕਾਈ? ਆਪਣੇ ਕੋਲੇ ਆਪਸ਼ਨ ਹੈ ਜੀ ਗੁਲਾਬ ਚੰਦ ਕਟਾਰੀਆ, ਭਗਵੰਤ ਮਾਨ, ਕੁਲਤਾਰ ਸਿੰਘ ਸੰਧਵਾਂ ਜਾਂ ਹਰਪਾਲ ਚੀਮਾ। ਕਿਹਨੇ ਸਹੁੰ ਚੁਕਾਈ ਸੀ ਬਈ? ਤਾਂ ਇਹ ਚੁਕਾਈ ਗਈ ਸੀ ਵੀ ਆਪਣਾ ਕੁਲਤਾਰ ਸਿੰਘ ਸੰਧਵਾਂ, ਜੋ ਕਿ ਆਪਣੇ ਵਿਧਾਨ ਸਭਾ ਦੇ ਸਪੀਕਰ ਹਨ, ਉਹਨਾਂ ਦੁਆਰਾ ਇਹ ਸਹੁੰ ਚੁਕਾਈ ਗਈ ਸੀ। ਤੇ ਇਹਦੀ ਜਾਣਕਾਰੀ ਆਪਾਂ ਅੱਗੇ ਦੇਖ ਲੈਂਦੇ ਹਾਂ ਪੂਰੀ। ਤਰਨ ਤਾਰਨ ਤੋਂ ਆਪ ਦੇ ਵਿਧਾਇਕ ਚੁਣੇ ਗਏ ਹਰਮੀਤ ਸਿੰਘ ਸੰਧੂ ਨੇ ਚੌਥੀ ਵਾਰ ਐਮਐਲਏ ਵਜੋਂ ਸਹੁੰ ਚੁੱਕੀ। ਇਹਨਾਂ ਨੂੰ ਸਹੁੰ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਚੁਕਾਈ ਸੀ। ਤੇ ਤੁਹਾਨੂੰ ਦੱਸ ਦਈਏ, ਇਹ ਤਰਨਤਾਰਨ ਜਿਹੜੀ ਜਿਮਨੀ ਚੋਣਾਂ ਹੋਈਆਂ ਸਨ, ਉਹਨਾਂ ਵਿੱਚ ਇਹ ਜੇਤੂ ਰਹੇ, ਜਿਹੜੀ ਕਿ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਨਾਲ ਇਹ ਜੇਤੂ ਰਹੇ ਸਨ ਬਈ। ਠੀਕ ਹੈ ਜੀ, ਹਰਮੀਤ ਸਿੰਘ ਸੰਧੂ। ਓਕੇ, ਹਾਂਜੀ, ਨੈਕਸਟ। ਹਾਲ ਹੀ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿੱਥੇ ਕਾਲੀ ਮਾਤਾ ਮੰਦਿਰ ਦੇ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ? ਆਪਸ਼ਨ ਹੈ ਜੀ ਆਪਣੇ ਕੋਲੇ ਜਲੰਧਰ, ਲੁਧਿਆਣਾ, ਪਟਿਆਲਾ ਜਾਂ ਚੰਡੀਗੜ੍ਹ। ਤਾਂ ਇਹ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਜਿਹੜਾ ਕਾਲੀ ਮਾਤਾ ਮੰਦਿਰ ਹੈ ਕਿੱਥੇ ਹੈ ਜੀ, ਉਹ ਆਪਣਾ ਪਟਿਆਲਾ ਵਿੱਚ ਹੈ, ਯਾਨੀ ਕਿ ਆਪਸ਼ਨ ਸੀ ਆਪਣਾ ਸਹੀ ਉੱਤਰ ਹੋ ਜਾਊਗਾ। ਇਹਦੀ ਜਿਹੜੀ ਪ੍ਰੋਪਰ ਡਿਟੇਲ ਹੈ, ਕੀ ਕੀ ਪ੍ਰੋਜੈਕਟਾਂ 'ਚ ਕਿੰਨੇ ਪੈਸੇ ਲੱਗੇ ਨੇ, ਕਿੰਨੀ ਆਪਾਂ ਨੂੰ ਕੀ ਕੀ ਪ੍ਰੋਜੈਕਟ ਪਾਸ ਕੀਤੇ ਨੇ, ਕੀ ਕੁਝ ਬਣੂਗਾ, ਇਹ ਸਾਰੀ ਡਿਟੇਲ ਆਪਾਂ ਹੁਣ ਅੱਗੇ ਦੇਖ ਲੈਂਦੇ ਆ ਜੀ। ਤਾਂ ਇਹ ਦੇਖੋ, ਇਹ ਹੈ ਜੀ ਪੂਰੀ ਜਾਣਕਾਰੀ, ਸੁਣੋ। ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਇਸ ਪ੍ਰੋਜੈਕਟ ਲਈ ਪਚੱਤਰ ਕਰੋੜ ਖਰਚ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਸਰੋਵਰ ਦੇ ਨੇੜੇ ਲਾਈਟ ਐਂਡ ਸਾਊਂਡ ਸ਼ੋਅ ਆਯੋਜਿਤ ਕੀਤੀ ਜਾਊਗੀ, ਯਾਨੀ ਵਧੀਆ ਤਰੀਕੇ ਨਾਲ ਮਤਲਬ ਵੀ ਸਾਊਂਡ ਵੀ ਚੱਲਿਆ ਕਰੂਗਾ ਤੇ ਨਾਲ ਹੀ ਨਾਲ ਕੀ ਹੈ ਇੱਕ ਲਾਈਟ ਦਾ ਇੱਕ ਵਧੀਆ ਦ੍ਰਿਸ਼ ਕੀ ਹੈ ਨਜ਼ਰ ਆਇਆ ਕਰੂਗਾ, ਜਿਸ ਲਈ ਛੇ ਪੁਆਇੰਟ ਅਠੱਤਰ ਕਰੋੜ ਰੁਪਏ ਖਰਚ ਕੀਤੇ ਜਾਣਗੇ ਬਈ। ਠੀਕ ਹੈ, ਲਾਈਟ ਐਂਡ ਸ਼ੋਅ ਲਈ ਛੇ ਪੁਆਇੰਟ ਅਠੱਤਰ ਕਰੋੜ ਖਰਚ ਕੀਤੇ ਜਾਣਗੇ। ਇਸ ਤੋਂ ਇਲਾਵਾ ਇਹਨਾਂ ਨੇ ਕਿਹਾ ਕਿ ਮੰਦਿਰ ਵਿੱਚ ਲਗਭਗ ਹਰ ਰੋਜ਼ ਦਸ ਹਜ਼ਾਰ ਸ਼ਰਧਾਲੂ ਆਉਂਦੇ ਹਨ ਅਤੇ ਸ਼ਨੀਵਾਰ ਨੂੰ ਲਗਭਗ ਚਾਲੀ ਹਜ਼ਾਰ ਅਤੇ ਨਵਰਾਤਰੀ ਵਿੱਚ ਕੀ ਹੈ ਇਹਨਾਂ ਦੀ ਸੰਖਿਆ ਵੱਧ ਕੇ ਇੱਕ ਲੱਖ ਤੱਕ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਅਰਵਿੰਦ ਕੇਜਰੀਵਾਲ ਨੇ ਭਾਸ਼ਣ ਦਿੱਤਾ ਤੇ ਉਹਨਾਂ ਨੇ ਫਿਰ ਗੱਲ ਕਹੀ ਕਿ ਕਾਲੀ ਮਾਤਾ ਮੰਦਿਰ ਨੂੰ ਨਵਾਂ ਰੂਪ ਦੇਣ ਲਈ ਤਿਹੱਤਰ ਪੁਆਇੰਟ ਬਵੰਜਾ ਕਰੋੜ ਦੇ ਜਿਹੜੇ ਵੱਡੇ ਪ੍ਰੋਜੈਕਟ ਨੇ ਉਹ ਮਤਲਬ ਵੀ ਪ੍ਰੋਜੈਕਟ ਸ਼ੁਰੂ ਕੀਤੇ ਗਏ ਹਨ। ਇਹਨਾਂ ਨੇ ਕਿਹਾ ਕਿ ਮੰਦਿਰ ਦੇ ਸਰੋਵਰ ਨੂੰ ਭਾਖੜਾ ਨਹਿਰ ਤੋਂ ਸਾਫ਼ ਪਾਣੀ ਦੀ ਸਪਲਾਈ ਲਈ ਕੰਮ ਚੱਲ ਰਿਹਾ ਹੈ, ਯਾਨੀ ਕਿ ਜਿਹੜੇ ਆਪਣਾ ਮੰਦਿਰ ਦਾ ਸਰੋਵਰ ਹੈ, ਕਾਲੀ ਮਾਤਾ ਮੰਦਿਰ ਦਾ ਸਰੋਵਰ ਹੈ, ਪਾਣੀ ਹੈ ਜੋ, ਉਹਨੂੰ ਕੀ ਸਾਫ਼ ਕੀਤਾ ਜਾਊਗਾ ਤੇ ਉਹਦੇ ਵਿੱਚ ਜਿਹੜਾ ਭਾਖੜਾ ਪਾਣੀ ਦਾ ਜਿਹੜਾ ਸਾਫ਼ ਪਾਣੀ ਹੈ ਉਹ ਪਾਇਆ ਜਾਊਗਾ। ਇਸ ਇਹ ਮਤਲਬ ਕੰਮ ਚੱਲ ਰਿਹਾ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਪ੍ਰੋਜੈਕਟ ਲਈ ਇੱਕ ਪੁਆਇੰਟ ਪੰਦਰਾਂ ਕਰੋੜ ਰੁਪਏ ਜਿਹੜੇ ਖਰਚ ਕੀਤੇ ਜਾ ਰਹੇ ਹਨ। ਇਸ ਤੋਂ ਇਲਾਵਾ ਇਹਨਾਂ ਨੇ ਕਿਹਾ ਕਿ ਸੀਵਰੇਜ ਸਿਸਟਮ ਅਤੇ ਬਰਸਾਤੀ ਪਾਣੀ ਜਿਹੜਾ ਇਕੱਠਾ ਹੁੰਦਾ ਹੈ ਉਹਦੀ ਨਿਕਾਸੀ ਲਈ ਉਣੰਜਾ ਪੁਆਇੰਟ ਜ਼ੀਰੋ ਛੇ ਲੱਖ ਰੁਪਏ ਖਰਚ ਕੀਤੇ ਜਾ ਰਹੇ ਹਨ। ਇਸ ਤੋਂ ਇਲਾਵਾ ਪੱਚੀ ਲੱਖ ਦੇ ਲਾਗਤ ਨਾਲ ਮੰਦਰ ਕੰਪਲੈਕਸ ਅੰਦਰ ਆਮ ਆਦਮੀ ਕਲੀਨਿਕ ਵੀ ਸਥਾਪਿਤ ਕੀਤਾ ਜਾ ਰਿਹਾ ਹੈ। ਇਹ ਬਹੁਤ ਵੱਡੀ ਗੱਲ ਹੈ ਜੀ। ਕੱਲ੍ਹ ਨੂੰ ਤੁਹਾਨੂੰ ਇਹ ਕੁਐਸਚਨ ਬਣ ਸਕਦਾ ਹੈ ਕਿ ਕਿਹੜੇ ਮੰਦਰ ਵਿੱਚ ਕੀ ਹੈ ਆਮ ਆਦਮੀ ਕਲੀਨਿਕ ਜਿਹੜਾ ਖੋਲ੍ਹਿਆ ਜਾਊਗਾ ਜਾਂ ਫਿਰ ਵੀ ਕਿੰਨੀ ਲਾਗਤ ਨਾਲ ਖੋਲ੍ਹਿਆ ਜਾਊਗਾ। ਇਹਨਾਂ ਵਿੱਚ ਜਿੰਨੇ ਵੀ ਦੇਖੋ, ਐ ਨਾ ਸੋਚੋ ਕਿ ਇਹ ਬਹੁਤ ਮਤਲਬ ਫਾਲਤੂ ਗੱਲਾਂ ਨੇ, ਸਾਰੇ ਸਾਰੇ ਦੇਖੋ ਕੁਐਸਚਨ ਬਣਦੇ ਨੇ ਇਹਨਾਂ ਵਿੱਚ। ਤੁਸੀਂ ਆਪ ਦੇਖ ਲਓ, ਕੋਈ ਇਹੋ ਜਿਹੀ ਲਾਈਨ ਨਹੀਂ ਹੈ ਵੀ ਜਿਹੜੀ ਕਿ ਕੁਐਸਚਨ ਨਾ ਬਣਦੀ ਹੋਵੇ। ਇਹਨਾਂ ਵਿੱਚੋਂ ਹੀ ਤੁਹਾਡਾ ਕੀ ਕਰੰਟ ਅਫੇਅਰ ਦਾ ਕੁਐਸਚਨ ਜਿਹੜਾ ਬਣੂਗਾ। ਤੇ ਇੱਕ ਗੱਲ ਹੋਰ, ਕਿਉਂਕਿ ਮੈਨੂੰ ਆਦਤ ਨਹੀਂ ਹੈ ਕਿ ਮੈਂ ਫਾਲਤੂ ਦੀ ਗੱਲਾਂ ਕਰਾਵਾਂ ਜਾਂ ਫਿਰ ਟਾਈਮ ਪਾਸ ਕਰਾਂ ਜਾਂ ਫਿਰ ਤੁਹਾਡਾ ਟਾਈਮ ਖਰਾਬ ਕਰਾਂ। ਮੈਂ ਪੁਆਇੰਟ ਟੂ ਪੁਆਇੰਟ ਗੱਲ ਕਰਦਾ ਵੀਡੀਓ ਵਿੱਚ, ਤੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਕੋਈ ਫਾਲਤੂ ਗੱਲ ਨਹੀਂ ਹੈ। ਸਿਰਫ ਆਪਾਂ ਤੁਹਾਡਾ ਜਿਹੜਾ ਜਿਹੜੀ ਕਲਾਸ ਆਪਾਂ ਕਈ ਘੰਟੇ ਘੰਟੇ 'ਚ ਕਰਾਉਂਦੇ ਨੇ, ਉਹ ਆਪਾਂ ਸਿਰਫ ਪੰਦਰਾਂ ਵੀਹ ਮਿੰਟਾਂ 'ਚ ਤੁਹਾਨੂੰ ਕਰਾ ਕੇ ਤੁਹਾਡੇ ਟਾਈਮ ਦੀ ਸੇਵਿੰਗ ਵੀ ਹੈ ਤੇ ਠੀਕ ਹੈ ਜੀ। ਤਾਂ ਹੁਣ ਆਪਾਂ ਅੱਗੇ ਚੱਲਦੇ ਹਾਂ। ਹਾਲ ਹੀ ਵਿੱਚ ਕਿਸ ਰਾਜ ਵਿੱਚ ਆਯੋਜਿਤ ਕੀਤੀ ਗਈ ਕਿਸਾਨ ਮਹਾਪੰਚਾਇਤ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਹਿੱਸਾ ਲਿਆ? ਹਾਂਜੀ, ਕਿੱਥੇ ਹਿੱਸਾ ਲਿਆ ਸੀ ਬਈ? ਆਪਸ਼ਨ ਹੈ ਜੀ ਗੁਜਰਾਤ, ਹਿਮਾਚਲ ਪ੍ਰਦੇਸ਼, ਉੱਤਰ ਪ੍ਰਦੇਸ਼ ਜਾਂ ਫਿਰ ਦਿੱਲੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਏ, ਗੁਜਰਾਤ ਵਿੱਚ ਹੋਈ ਸੀ ਇਹ ਕਿਸਾਨ ਮਹਾਪੰਚਾਇਤ, ਜਿੱਥੇ ਅਰਵਿੰਦ ਕੇਜਰੀਵਾਲ ਵੀ ਸ਼ਾਮਲ ਸਨ ਤੇ ਉਹਨਾਂ ਨਾਲ ਕੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਹਿੱਸਾ ਲਿਆ ਸੀ। ਠੀਕ ਹੈ ਜੀ। ਹਾਂਜੀ, ਨੈਕਸਟ, ਨਵੰਬਰ ਦੋ ਹਜ਼ਾਰ ਪੱਚੀ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿੱਥੇ ਜਲ ਸਪਲਾਈ ਅਤੇ ਸੀਵਰੇਜ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ? ਆਪਸ਼ਨ ਹੈ ਜੀ ਆਪਣੇ ਕੋਲੇ ਫਤਿਹਗੜ੍ਹ ਸਾਹਿਬ, ਜਲੰਧਰ, ਮੁਕਤਸਰ ਸਾਹਿਬ ਜਾਂ ਅਨੰਦਪੁਰ ਸਾਹਿਬ। ਤਾਂ ਇਹਦੇ ਵਿੱਚ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਮੁਕਤਸਰ ਸਾਹਿਬ ਵਿੱਚ ਇਹਨਾਂ ਪ੍ਰੋਜੈਕਟਾਂ ਦਾ ਉਦਘਾਟਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਗਿਆ। ਇਹਦੀ ਪੂਰੀ ਡਿਟੇਲ, ਪੂਰੀ ਜਾਣਕਾਰੀ ਆਪਾਂ ਹੁਣ ਅੱਗੇ ਦੇਖ ਲੈਂਦੇ ਹਾਂ।
ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਮੁਕਤਸਰ ਸਾਹਿਬ ਵਿੱਚ ਜਲ ਸਪਲਾਈ ਅਤੇ ਸੀਵਰੇਜ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਇਸ ਵਿੱਚ ਇੱਕ ਸੌ ਅਠੱਤੀ ਪੁਆਇੰਟ ਬਿਆਸੀ ਕਰੋੜ ਖਰਚ ਕੀਤੇ ਜਾਣਗੇ, ਜਿਸ ਵਿੱਚ ਨੱਬੇ ਕਰੋੜ ਅਠਾਹਠ ਲੱਖ ਨਵੇਂ ਸੀਵਰੇਜ ਸਿਸਟਮ ਲਈ ਅਤੇ ਅਠਤਾਲੀ ਕਰੋੜ ਚੌਦਾਂ ਲੱਖ ਜਲ ਜਲ ਸਪਲਾਈ ਲਈ ਖਰਚ ਕੀਤੇ ਜਾਣਗੇ। ਤੇ ਜਿੱਥੇ ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਸਭਾ ਨੂੰ ਸੰਬੋਧਿਤ ਕੀਤਾ ਸੀ ਮੁਕਤਸਰ ਸਾਹਿਬ ਵਿੱਚ, ਇਹ ਸਭਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਮੁਕਤਸਰ ਸਾਹਿਬ ਵਿੱਚ ਹੋਈ ਸੀ। ਤੇ ਇਸ ਤੋਂ ਇਲਾਵਾ ਇਹਨਾਂ ਨੇ ਕਿਹਾ ਕਿ ਸ਼ਹਿਰ ਵਿੱਚ ਇਕੱਤੀ ਹਜ਼ਾਰ ਘਰ ਹਨ ਅਤੇ ਲਗਭਗ ਇੱਕ ਲੱਖ ਅਠਵੰਜਾ ਹਜ਼ਾਰ ਲੋਕ ਨੂੰ ਇਹ ਲਾਭ ਮਿਲੇਗਾ। ਤੇ ਮੁੱਖ ਮੰਤਰੀ ਨੇ ਕਿਹਾ ਕਿ ਸ਼ਹਿਰ ਵਿੱਚ ਤੀਹ ਸਾਲਾਂ ਬਾਅਦ ਪਹਿਲੀ ਵਾਰ ਨਵਾਂ ਸੀਵਰੇਜ ਅਤੇ ਜਲ ਸਪਲਾਈ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਤਾਂ ਦੋਸਤੋ ਦੇਖੋ, ਤੁਸੀਂ ਐਂ ਨਾ ਸੋਚੋ ਕਿ ਵੀਡੀਓ ਪੰਦਰਾਂ ਮਿੰਟ ਦੀ ਹੈ ਜਾਂ ਦਸ ਮਿੰਟ ਦੀ ਹੈ। ਤੁਸੀਂ ਕੋਈ ਇਹੋ ਜਿਹਾ ਕੰਟੈਂਟ ਨਾ ਕਿਸੇ ਨੇ ਕਰਵਾਇਆ ਹੋਣਾ ਤੇ ਨਾ ਹੀ ਮੈਨੂੰ ਲੱਗਦਾ ਕਰਵਾ ਸਕਦਾ ਹੈ, ਕਿਉਂਕਿ ਇਹੋ ਜਿਹੇ ਕੰਟੈਂਟ ਤਿਆਰ ਕਰਨ ਲਈ ਬਹੁਤ ਟਾਈਮ ਲੱਗ ਜਾਂਦਾ ਹੈ। ਲਗਭਗ ਦੇਖੋ, ਤੁਹਾਡੇ ਲਈ ਤਾਂ ਦਸ ਮਿੰਟ ਹੈ, ਪਰ ਮੇਰੇ ਲਈ ਇਹ ਨਹੀਂ ਪਤਾ ਸਾਰਾ ਦਿਨ ਲੱਗ ਜਾਂਦਾ ਹੈ ਕਰੰਟ ਅਫੇਅਰ ਲੱਭਣ 'ਚ ਪੰਜਾਬ ਦੇ, ਵੀ ਤੁਹਾਨੂੰ ਫਾਇਦਾ ਹੋਵੇ ਜਾਂ ਤੁਹਾਡੇ ਲਈ ਹੈਲਪਫੁਲ ਹੋਵੇ ਤੁਹਾਡੇ ਐਗਜ਼ਾਮ 'ਚ। ਤਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦੇਣਾ। ਤੇ ਜੇ ਤੁਹਾਨੂੰ ਵੀਡੀਓ ਲੱਗ ਵਧੀਆ ਲੱਗੀ ਹੈ ਤਾਂ ਲਾਈਕ ਕਰਕੇ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਵੀਡੀਓ ਕਿਵੇਂ ਲੱਗੀ ਹੈ। ਠੀਕ ਹੈ ਜੀ, ਤਾਂ ਦੋਸਤੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।